ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਸਰ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਮੁੱਦਕੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਬੂਰੀ ਹੈ ਤੇ ਇੱਕ ਜਿਹੜੀ ਦੋਸਤੋ ਨੀਲੀ ਰਾਵੀ ਹੈ। ਦੋ ਨਗ ਵਿਕਾਊ ਹੈ, ਬਾਈ ਵਪਾਰ ਦਾ ਕੰਮ ਕਰਦਾ ਹੈ, ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ। ਦੋ ਨਗ ਵਿਕਾਊ ਹੈ, ਬਾਕੀ ਇਹਨਾਂ ਦੀ ਗੱਲਬਾਤ ਹੈ ਜਿਹੜੀ ਦੋਸਤੋ ਉਹ ਬਾਈ ਨਾਲ ਹੀ ਕਰਦੇ ਆ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ।
ਜਸਕਰਨ ਸਿੰਘ ਹੈ ਜੀ ਮੇਰਾ ਨਾਮ।
ਤੇ ਪਿੰਡ ਲੋਹਾਮ ਹੈ?
ਹਾਂਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਵਪਾਰ ਦਾ ਹੀ ਕੰਮ ਹੈ।
ਹਾਂਜੀ, ਵਪਾਰ ਦਾ ਹੀ ਆ।
ਠੀਕ ਹੈ, ਪਸ਼ੂ ਆਈ ਜਾਂਦੇ ਰੂਟੀਨ 'ਚ?
ਹਾਂਜੀ, ਰੂਟੀਨ ਚ ਹੀ ਆ ਜਾਂਦੇ।
ਠੀਕ ਹੈ, ਦੋ ਨਗ ਹੈ ਹਨਾ ਅੱਜ?
ਹਾਂਜੀ, ਇੱਕ ਤਾਂ ਆਪਣੇ ਕੋਲੇ ਕਾਲੀ ਨੀਲੀ ਆ ਜੀ।
ਠੀਕ ਹੈ।
ਹਾਂ, ਇੱਕ ਪਾਸੇ ਬੂਰੀ ਨੀਲੀ ਚ ਆ ਜੀ।
ਠੀਕ ਹੈ, ਆ ਕਿੰਨੇ ਟਾਈਮ ਦੀ ਹੋ ਗਈ ਔਰਲੀ ਕੱਟੀ?
ਹਾਂ, ਇਹ ਵੀਰੇ ਡੇਢ ਸਾਲ ਦੀ ਹੋ ਗਈ।
ਡੇਢ ਸਾਲ।
ਹਾਂਜੀ।
ਠੀਕ ਹੈ, ਖੋਲੀ ਇਹਨੂੰ ਮਾੜੀ ਜੀ।
ਹੋਰ
ਦੋਸਤੋ ਡੇਢ ਸਾਲ ਉਮਰ ਹੈ, ਠੀਕ ਹੈ ਜੀ, ਮਾਰਕਿੰਗ ਸਾਰੀ ਹੈ, ਠੀਕ ਹੈ, ਅੱਖਾਂ ਬਿੱਲੀਆਂ ਤੇ ਬਾਕੀ ਜਿਹੜੀਆਂ ਨਿਸ਼ਾਨੀਆਂ ਚਾਹੀਦੀਆਂ ਉਹ ਸਾਰੀਆਂ ਹੀ ਆ, ਪੈਰ ਚਾਰੇ ਪੈਰਾਂ ਤੇ ਮਾਰਕਿੰਗ ਹੈ, ਬਿਲਕੁਲ ਜਾਇਜ਼ ਜੀ। ਤੇ ਉਮਰ ਹੈ ਜਿਹੜੀ ਦੋਸਤੋ ਡੇਢ ਸਾਲ ਹੈ। ਬਸ ਠੀਕ ਹੈ ਜੀ, ਮੋੜ ਲਿਆ।
ਮਾਰਕਿੰਗ ਤਾਂ ਬਹੁਤ ਸੋਹਣੀ ਲੱਗੀ ਆ।
ਠੀਕ ਹੈ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ, ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂ,
ਤੇ ਸਿੰਗ ਜਿਹੜੇ ਦੋਸਤੋ ਕਾਫੀ ਗੋਲ ਕਰ ਰਹੇ ਆ, ਉਮਰ ਦੇ ਹਿਸਾਬ ਨਾਲ ਜਿਹੜੇ ਦੋਸਤੋ ਗੋਲ ਕਰ ਜਾਣਾ ਸਾਰਾ ਸਿੰਗ। ਫੇਸ ਬਹੁਤ ਸੋਹਣਾ, ਨਿਸ਼ਾਨੀਆਂ ਜਿਹੜੀਆਂ ਦੋਸਤੋ ਪ੍ਰੋਪਰ ਸਾਰੀਆਂ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਸਤੋ ਕੱਟੀ ਹੈ ਇਹ, ਠੀਕ ਹੈ ਜੀ। ਉਮਰ ਹੈ ਜਿਹੜੀ ਦੋਸਤੋ ਡੇਢ ਸਾਲ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ, ਸਿੰਗ ਸੋਹਣੇ ਆ, ਅੱਖਾਂ ਸੋਹਣੀਆਂ, ਠੀਕ ਹੈ। ਤੇ ਕੀ ਰੇਟ ਹੋਊਗਾ ਬਈ ਇਹਦਾ?
ਰੇਟ ਵੀਰੇ ਦਾ ਜਾਇਜ਼ ਹੀ ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਅਠਾਰਾਂ ਹਜ਼ਾਰ ਰੁਪਈਆ ਰੇਟ, ਠੀਕ ਹੈ ਜੀ। ਤੇ ਜਿਹਨੂੰ ਪਸੰਦ ਆਊਗੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਣਾ। ਤੇ ਥਣ ਦਿਖਾ ਦਈਏ ਬਾਈ ਇਹਦੇ।
ਹਾਂਜੀ ਵੀਰੇ, ਦੇ ਥਣ ਤਾਂ ਬਹੁਤ ਚੰਗੇ ਲੱਗੇ ਸਾ।
ਚਾਰੇ ਥਣ ਦੋਸਤੋ ਨਿਖੜਵੇ ਆ, ਠੀਕ ਹੈ ਜੀ।
ਹਾਂ,
ਰੇਟ ਬਾਈ ਨੇ ਦੱਸਤਾ, ਕਿੰਨਾ ਰੇਟ ਦੱਸਿਆ?
ਅਠਾਰਾਂ ਹਜ਼ਾਰ ਰੁਪਈਆ ਵੀਰੇ।
ਅਠਾਰਾਂ ਹਜ਼ਾਰ ਦੋਸਤੋ ਰੇਟ, ਠੀਕ ਹੈ ਜੀ।
ਹਾਂਜੀ।
ਤੇ ਜਿਹਨੂੰ ਪਸੰਦ ਆਊਗੀ ਆਪਣੀ ਤਸੱਲੀ ਨਾਲ ਦੋਸਤੋ ਖਰੀਦ ਲੈਣੀ, ਠੀਕ ਹੈ। ਤੇ ਦੂਜੇ ਨੰਬਰ ਤੇ ਬੂਰੀ ਹੈ ਨਾ ਆਪਣੇ ਕੋਲ?
ਹਾਂਜੀ, ਇਹ ਬੂਰੀ ਨੀਲੀ ਚ ਆ।
ਠੀਕ ਹੈ, ਇਹ ਠੀਕ ਹੈ।
ਕੱਟੀ ਇਹ ਵੀ ਬਹੁਤ ਸੋਹਣੀ ਆ, ਮਤਲਬ ਕਿ ਵਧਣ ਫੁੱਲਣ ਵਾਲੀ ਆ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀਰੇ ਹੈਗੀ ਸਤਾਰਾਂ ਕੁ ਮਹੀਨਿਆਂ ਦੀ।
ਇਹਨੂੰ ਵੀ ਖੋਲੀਏ ਮਾੜੀ ਜੀ। ਬਾਕੀ ਦੋਸਤੋ ਮਾਰਕਿੰਗ ਨੀਲੀ ਵਾਲੀ, ਅੱਖਾਂ ਕਾਲੀਆਂ ਹਨਾ ਇਹਦਾ ਹੀ।
ਹਾਂਜੀ, ਅੱਖਾਂ ਬਲੈਕ।
ਬਾਕੀ ਪਟਾ ਪੁਟਾ ਸੋਹਣਾ ਫੇਸ ਤੇ, ਤੇ ਚਾਰੇ ਪੈਰ ਚਿੱਟੇ ਆ, ਠੀਕ ਹੈ ਜੀ। ਤੇ ਬਾਕੀ ਬਾਕੀ ਨਿਸ਼ਾਨੀਆਂ ਦੋਸਤੋ ਸਾਰੀਆਂ, ਠੀਕ ਹੈ ਜੀ। ਫੇਸ ਫੂਸ ਚੰਗਾ, ਸਿੰਗ ਕੁੰਡੇ ਆ, ਠੀਕ ਹੈ। ਬਾਕੀ ਤੋਰਾ ਫੇਰਾ ਵੀ ਸੋਹਣਾ ਹੈ। ਉਮਰ ਕਿੰਨੀ ਹੋਊਗੀ ਬਾਈ ਇਹਦੀ?
ਇਹਦੀ ਵੀਰੇ ਹੈਗੀ ਸਤਾਰਾਂ ਮਹੀਨਿਆਂ ਦੀ।
ਅੱਛਾ, ਸਤਾਰਾਂ ਮਹੀਨੇ, ਠੀਕ ਹੈ, ਤਕਰੀਬਨ ਡੇਢ ਕੁ ਸਾਲ ਦੇ ਲਗਭਗ ਉਮਰ ਹੈ।
ਹਾਂਜੀ, ਇਹਦੇ ਮਤਲਬ ਕਿ ਸਾਰੀਆਂ ਨਿਸ਼ਾਨੀਆਂ ਸ਼ੂ ਤੇ ਵੀ ਆ ਤੇ ਥੱਲੇ ਧੁੰਨੀ ਤੇ ਵੀ ਆ।
ਠੀਕ ਹੈ, ਠੀਕ ਹੈ। ਥਣ
ਹਾਂ, ਥਣ ਕੱਲਾ ਕੱਲਾ ਲੱਗਿਆ ਜੀ।
ਚਾਰੇ ਥਣ ਨਿਖੜਵੇ ਆ, ਠੀਕ ਹੈ।
ਹਾਂ, ਉਹ ਵੀ ਨਿਸ਼ਾਨੀ ਦਿਖਾ ਦਿਓ ਬਾਈ।
ਰੰਗ ਸੋਹਣਾ, ਬੂਰਾ ਰੰਗ ਹੈ।
ਆ ਵੀ ਠੀਕ ਹੈ।
ਅੱਛਾ, ਠੀਕ ਠੀਕ।
ਹਾਂ
ਰੰਗ ਬਿਲਕੁਲ ਬੂਰਾ, ਠੀਕ ਹੈ ਜੀ, ਸੁਨਹਿਰੀ ਜਿਹਾ ਰੰਗ ਹੈ, ਮਾਰਕਿੰਗ ਸਾਰੀ ਹੈ ਤੇ ਸਿਰਫ ਅੱਖਾਂ ਹੀ ਜਿਹੜੀਆਂ ਦੋਸਤੋ ਕਾਲੀਆਂ।
ਹਾਂ, ਬਾਕੀ ਤੁਹਾਨੂੰ
ਸਿੰਗ ਸੋਹਣੇ ਹੈ, ਕੁੰਡੇ ਸਿੰਗ ਹੈ, ਬਾਕੀ ਪਟਾ ਪੁਟਾ ਸੋਹਣਾ। ਤੇ
ਬਾਕੀ ਤੁਹਾਨੂੰ ਪਤਾ ਹੀ ਹੈ ਬੂਰੀ ਨੀਲੀ ਨੂੰ ਅੱਖਾਂ ਚੱਲ ਜਾਂਦੀਆਂ ਹਨਾ।
ਹਾਂ, ਕੀ ਰੇਟ ਹੈ ਇਹਦਾ?
ਰੇਟ ਵੀਰੇ ਇਹਦਾ ਵੀ ਜਾਇਜ਼ ਹੀ ਹੈ, ਪੱਚੀ ਹਜ਼ਾਰ।
ਪੱਚੀ ਹਜ਼ਾਰ, ਠੀਕ ਹੈ।
ਹਾਂਜੀ
ਦੋਸਤੋ ਦੋ ਨਗ ਦਿਖਾਤੇ ਹੈ, ਦੋਵਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਵੇ ਆਪਣੀ ਤਸੱਲੀ ਦੇ ਨਾਲ ਦੋਸਤੋ ਨਿਰਖ ਪਰਖ ਕਰਕੇ ਖਰੀਦ ਲੈਣੇ, ਠੀਕ ਹੈ।
ਹਾਂਜੀ ਹਾਂ ਵੀਰੇ, ਮਾਨ ਤਾਨ ਕਰ ਦਾਂਗੇ।
ਤੇ ਰੇਟ 'ਚ ਹੋ ਜੂ ਮਾੜਾ ਮੋਟਾ ਫਿਰ? ਠੀਕ ਹੈ, ਚਲੋ ਠੀਕ ਹੈ ਬਾਈ ਜੀ।
ਹਾਂਜੀ ਠੀਕ ਹੈ ਵੀਰੇ।